Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ ਹੈ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਪਲੇਲਿਸਟ ਬਣੀ ਹੋਈ ਹੈ, ਵੀਡੀਓਜ਼ ਉਸ ਤਰੀਕੇ ਨਾਲ ਅਪਲੋਡ ਕੀਤੇ ਆ। ਲਾਈਵ ਸੈਸ਼ਨ ਦੇ ਵਿੱਚ ਵੀ ਤੁਸੀਂ ਜਾ ਕੇ ਵੀਡੀਓਜ਼ ਦੇਖ ਸਕਦੇ ਹੋ ਅਗਰ ਤੁਹਾਨੂੰ ਵੀਡੀਓ ਸੈਕਸ਼ਨ ਦੇ ਵਿੱਚ ਨਹੀਂ ਲੱਭਦੇ ਪਏ, ਕਿਉਂਕਿ ਕਈ ਵੀਡੀਓ ਜਿਹੜੀ ਲਾਈਵ ਦੇ ਵਿੱਚ ਲਈ ਹੁੰਦੀਆਂ ਨੇ ਉਹ ਸਿਰਫ ਲਾਈਵ ਦੇ ਵਿੱਚ ਹੀ ਸ਼ੋ ਹੁੰਦੀਆਂ ਨੇ। ਬਹੁਤ ਵਾਰੀ ਮੈਂ ਤੁਹਾਨੂੰ ਕਿਹਾ ਹੈ, ਤਾਂ ਉੱਥੇ ਜਾ ਕੇ ਤੁਸੀਂ ਵੀਡੀਓ ਸਰਚ ਕਰ ਸਕਦੇ ਹੋ, ਲੱਭ ਸਕਦੇ ਹੋ। ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਕੋਈ ਵੀ ਵੀਡੀਓ ਮਿਸ ਨਾ ਹੋਵੇ ਅਗਰ ਮੈਂ ਅਪਲੋਡ ਕਰਾਂ। ਇਸ ਤੋਂ ਇਲਾਵਾ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓਜ਼ ਨੂੰ। ਅਗਰ ਕੋਈ ਟੌਪਿਕ ਨਹੀਂ ਸਮਝ ਦੇ ਵਿੱਚ ਆ ਰਿਹਾ, ਸਮਝ ਨਾ ਹੋਵੇ then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਤੁਸੀਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਦਿੱਤਾ ਹੈ, ਉੱਥੇ ਮੇਰੀ ਈਮੇਲ ਆਈਡੀ ਹੈ, ਉੱਥੇ ਤੁਸੀਂ ਸੈਂਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਟੈਲੀਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਹੋ। ਸੋ ਟੌਪਿਕ ਸਾਡੇ ਚੱਲਦੇ ਪਏ ਸੀ, ਨੋਟਸ ਦੇ ਥਰੂ ਪੜ੍ਹਾ ਰਹੀ ਹਾਂ। ਸੈਕਿੰਡ ਅੱਜ ਵੀਡੀਓ ਅਸੀਂ ਅਪਲੋਡ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਹੈਗਾ ਹੈ ਕਿ ਕਾਵਿ ਸ਼ਾਸਤਰ ਜਿਹੜਾ ਹੈਗਾ ਉਸ ਦੇ ਵਿੱਚ ਅਸੀਂ ਰਸ ਦੇ ਬਾਰੇ ਪੜਾਂਗੇ। ਸੋ ਜਿੰਨਾ ਵੀ ਟੌਪਿਕ ਹੈ ਰਸ, ਉਸ ਦੇ ਵਿੱਚ ਜੋ ਜੋ ਹੈ ਉਹ ਸਾਰਾ ਇੱਕੋ ਜਗ੍ਹਾ ਹੀ ਜਿੰਨਾ ਹੈਗਾ ਉਹ ਸਾਰਾ ਮੈਂ ਤੁਹਾਨੂੰ ਲਿਖ ਕੇ ਦੇ ਦਿੱਤਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਈਜ਼ੀ ਵੇ ਦੇ ਵਿੱਚ ਲਰਨ ਕਰ ਸਕਦੇ ਹੋ। ਅਗਰ ਨੋਟਸ ਬਣਾਉਣੇ ਆ ਤਾਂ ਇਹਨੂੰ ਹੀ ਤੁਸੀਂ ਐਜ਼ ਅ ਨੋਟਸ ਦੇ ਵਿੱਚ ਲੈ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਓਕੇ, ਸੋ ਪਹਿਲਾਂ ਅਸੀਂ ਪੜਾਂਗੇ ਰਸ ਕੀ ਹੈਗਾ ਏ। ਸੋ ਅੰਡਰ ਆਉਂਦਾ ਏ ਰਸ ਸਾਡੇ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ। ਸੋ ਰਸ ਤੋਂ ਮਤਲਬ ਹੁੰਦਾ ਹੈ ਆਨੰਦ ਜਾਂ ਫਿਰ ਸਵਾਦ। ਆਨੰਦ ਆਉਂਦਾ ਹੈ ਜਦੋਂ ਅਸੀਂ ਕੋਈ ਚੀਜ਼ ਦੇਖਦੇ ਹਾਂ ਜਾਂ ਫਿਰ ਕਹਿ ਸਕਦੇ ਹਾਂ ਜਦੋਂ ਚੀਜ਼ ਕੋਈ ਖਾਂਦੇ ਹਾਂ, ਉਹ ਚੀਜ਼ ਸਵਾਦ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ। ਸੋ ਮੇਨ ਇਸ ਦਾ ਕੀ ਮੀਨਿੰਗ ਹੁੰਦਾ ਹੈ? ਰਸ ਤੋਂ ਭਾਵ ਆਨੰਦ ਜਾਂ ਸਵਾਦ ਹੁੰਦਾ ਹੈ। ਭਰਤ ਮੁਨੀ ਦੇ ਮੁਤਾਬਕ ਰਸ ਜਿਹੜਾ ਹੁੰਦਾ ਹੈ ਉਹ ਇੱਕ ਕਵਿਤਾ ਦਾ ਜ਼ਰੂਰੀ ਅੰਗ ਹੈ, ਕਿਉਂਕਿ ਜੇਕਰ ਕਿਸੇ ਨੇ ਕੁਝ ਲਿਖਿਆ ਹੈ ਤੁਹਾਡੇ ਵਾਸਤੇ, ਅਗਰ ਤੁਹਾਨੂੰ ਉਹ ਪੜ੍ਹ ਕੇ ਉਹ ਮਜ਼ਾ ਹੀ ਨਾ ਆਵੇ ਤੇ ਤੁਸੀਂ ਉਸ ਚੀਜ਼ ਦਾ ਰਸ ਹੀ ਨਹੀਂ ਮਾਣਿਆ, then ਉਹ ਚੀਜ਼ ਜਿਹੜੀ ਹੈ ਜਿਸ ਦੇ ਵਾਸਤੇ ਜਿਹਨੇ ਐਫਰਟ ਕੀਤਾ ਲਿਖਣ ਵਾਸਤੇ, ਤਾਂ ਉਹ ਬੇਕਾਰ ਜਾਏਗੀ। ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਹੈਗਾ ਹੈ ਸਾਡੇ ਕੋਲ ਕਿ ਵਿਆਸ ਜਿਹੜੇ ਹੈਗੇ ਸੀ ਉਹਨਾਂ ਦੇ ਮੁਤਾਬਕ ਰਸ ਹੀ ਕਾਵਿ ਦੀ ਆਤਮਾ ਹੈ। ਇੱਥੇ ਪਹਿਲਾਂ ਭਰਤ ਮੁਨੀ ਨੇ ਕਿਹਾ ਸੀ ਸਾਨੂੰ, ਉਸ ਤੋਂ ਇਲਾਵਾ ਨੈਕਸਟ ਸਾਨੂੰ ਜਿਹੜਾ ਹੈਗਾ ਸੀ ਵਿਆਸ ਜਿਹੜੇ ਸੀ ਉਹਨਾਂ ਨੇ ਇੱਕ ਪਰਿਭਾਸ਼ਾ ਦੇ ਦਿੱਤੀ ਹੈ ਕਿ ਕਾਵਿ ਦੀ ਆਤਮਾ ਹੁੰਦੀ ਆ। ਹੁਣ ਹਰ ਇੱਕ ਜਿਹੜੇ ਲੇਖਕ ਸੀ, ਆਚਾਰਿਆ ਸੀ, ਉਹਨਾਂ ਨੇ ਆਪਣੇ ਆਪਣੇ ਮੁਤਾਬਕ ਕਾਵਿ ਦੀ ਆਤਮਾ ਜਿਹੜੀ ਸੀ ਉਹ ਦੱਸੀ ਸੀ। ਕਿਸੇ ਨੇ ਧੁਨੀ ਕਿਹਾ, ਕਿਸੇ ਨੇ ਵਕਰੋਕਤੀ ਕਿਹਾ, ਕਿਸੇ ਨੇ ਅਲੰਕਾਰ ਕਿਹਾ ਸੀ।
ਬਟ ਅਗਰ ਮੋਸਟਲੀ ਸਾਰਿਆਂ ਦੇ ਬਾਰੇ ਅਗਰ ਦੇਖਿਆ ਜਾਵੇ ਤਾਂ ਐਗਰੀ ਜਿਨ੍ਹਾਂ ਨੇ ਕੀਤਾ ਗਏ, ਉਹ ਸਾਰੇ ਸਾਨੂੰ ਕਿਸ ਦੇ ਵਿੱਚ ਜਾ ਰਹੇ ਨੇ? ਉਹ ਸਾਰੇ ਰਸ ਦੇ ਵਿੱਚ ਹੀ ਐਗਰੀ ਕਰਦੇ ਨੇ। ਇਸ ਤੋਂ ਇਲਾਵਾ ਰਸ ਸਿਧਾਂਤ ਜਿਹੜਾ ਸੀ, ਉਹ ਪਹਿਲੀ ਵਾਰ ਸਾਨੂੰ ਦਿੱਤਾ ਸੀ ਭਰਤ ਮੁਨੀ ਨੇ। ਉਸਦਾ ਆਪਣਾ ਇੱਕ ਜਿਹੜਾ ਨਾਟਯ ਸ਼ਾਸਤਰ ਗ੍ਰੰਥ ਸੀ, ਉਸ ਦੇ ਵਿੱਚ। ਨਾਟਯ ਸ਼ਾਸਤਰ ਕੀ ਹੈਗਾ ਸੀ? ਨਾਟਕ ਦੇ ਨਾਲ ਰਿਲੇਟਡ ਸੀ। ਸੋ ਉੱਥੇ ਇਹ ਚੀਜ਼ ਉਹਨਾਂ ਨੇ ਦੇਖੀ ਸੀ ਕਿ ਜਦੋਂ ਕੋਈ ਪਰਸਨ ਜਿਹੜਾ ਸਟੇਜ ਦੇ ਉੱਤੇ ਅਭਿਨੈ ਕਰ ਰਿਹਾ ਹੁੰਦਾ ਹੈ, ਜਦੋਂ ਉਸ ਦਾ ਆਨੰਦ ਦਰਸ਼ਕ ਮਾਣਦੇ ਨੇ, ਤਾਂ ਕੀ ਚੀਜ਼ ਉਹਨਾਂ ਦੇ ਵਿੱਚ ਉਹ ਫੀਲਿੰਗ ਹੁੰਦੀ ਹੈ ਉਹਨਾਂ ਨੂੰ। ਸੋ ਉਸ ਦੇ ਨਾਲ ਹੀ ਸਾਰਾ ਕੁਝ ਉਹਨਾਂ ਨੇ ਡਿਸਕ੍ਰਾਈਬ ਕੀਤਾ ਸੀ ਤੇ ਰਸ ਜਿਹੜਾ ਸੀ ਉਸ ਦੇ ਵਿੱਚੋਂ ਹੀ ਨਿਕਲ ਕੇ ਜੋ ਮੇਨ ਚੀਜ਼ ਸੀ ਉਹਨਾਂ ਨੇ ਸਾਨੂੰ ਦੱਸੀ ਹੈ। ਸੋ ਇਸ ਤਰੀਕੇ ਨਾਲ ਇਹਨੂੰ ਅਸੀਂ ਨਾਟ ਰਾਸ ਦਾ ਨਾਮ ਵੀ ਦਿੱਤਾ ਹੈ। ਰਸ ਕੀ ਹੁੰਦਾ ਹੈ? ਇੱਕ ਆਨੰਦ ਹੈ। ਇਹ ਪ੍ਰੇਮਮਈ ਹੁੰਦਾ ਹੈ, ਹਾਸੇ ਭਰਿਆ ਹੁੰਦਾ ਹੈ, ਕਰੁਣਾਮਈ ਵੀ ਹੋ ਸਕਦਾ। ਮਤਲਬ ਜਿਵੇਂ ਜਿਵੇਂ ਜਿਸ ਤਰੀਕੇ ਦੇ ਫੀਲਿੰਗ, ਜਿਹੜੇ ਸਥਾਈ ਭਾਵ ਹੁੰਦੇ ਨੇ, ਜਿਹੜੇ ਤੁਸੀਂ ਫੀਲ ਕਰਦੇ ਹੋ, ਉਸੇ ਤਰੀਕੇ ਦੇ ਨਾਲ ਉਹੀ ਆਨੰਦ ਹੁੰਦਾ ਹੈ। ਜਦੋਂ ਤੁਸੀਂ ਇੱਕ ਗੁੱਸੇ ਦੀ ਹਾਲਤ ਦੇ ਵਿੱਚ ਹੁੰਦੇ ਹੋ, ਤੁਹਾਨੂੰ ਗੁੱਸਾ ਆ ਰਿਹਾ ਹੁੰਦਾ ਹੈ, ਤਾਂ ਉਹੀ ਚੀਜ਼ ਜਿਹੜਾ ਹੁੰਦਾ ਵਾ ਉਹ ਰਸ ਦੇ ਵਿੱਚ ਜਾਂਦਾ ਹੈ, ਕਿਉਂਕਿ ਅਸੀਂ ਰਸ ਦੀਆਂ ਕਿਸਮਾਂ ਪੜ੍ਹੀਆਂ ਨਾ ਕਿੰਨੀਆਂ ਕਿੰਨੀਆਂ। ਸੋ ਜੇਕਰ ਖੁਸ਼ੀ ਹੋ ਰਹੀ ਹੈ, ਉਹ ਵੀ ਰਸ ਹੈ, ਜੇਕਰ ਆਨੰਦ ਆ ਰਿਹਾ ਉਹ ਵੀ ਰਸ ਹੈ, ਜੇਕਰ ਦਇਆ ਆ ਰਹੀ ਹੈ ਉਹ ਵੀ ਰਸ ਹੈ, ਜੇਕਰ ਤੁਹਾਨੂੰ ਹਾਸਾ ਆ ਰਿਹਾ ਉਹ ਵੀ ਰਸ ਹੈ, ਜੇਕਰ ਤੁਹਾਨੂੰ ਗੁੱਸਾ ਆ ਰਿਹਾ ਉਹ ਵੀ ਰਸ ਦਾ ਹੀ ਪਾਰਟ ਹੁੰਦਾ ਹੈ। ਇਸ ਤੋਂ ਇਲਾਵਾ ਹੁਣ ਕੀ ਗਏ, ਜਦੋਂ ਅਸੀਂ ਰਸ ਦੇ ਬਾਰੇ ਗੱਲ ਕਰਦੇ ਹਾਂ ਤਾਂ ਰਸ ਜਿਹੜਾ ਹੈ ਉਹ ਕੁਝ ਚੀਜ਼ਾਂ ਤੋਂ ਮਿਲ ਕੇ ਬਣਦਾ ਹੈ। ਜਿਵੇਂ ਹੁੰਦਾ ਨਾ ਕਿਸੇ ਚੀਜ਼ ਨੂੰ ਬਣਾਉਣ ਵੇਲੇ, ਜਿਵੇਂ ਇੱਕ ਡਿਸ਼ ਹੀ ਬਣਾਈ ਦੀ ਹੈ, ਕਿੰਨੀਆਂ ਚੀਜ਼ਾਂ ਉਹਦੇ ਵਾਸਤੇ ਚਾਹੀਦੀਆਂ ਨੇ। ਸੋ ਰਸ ਦੇ ਵਿੱਚ ਵੀ ਸਾਨੂੰ ਬਹੁਤ ਕੁਝ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਜੋ ਕਿ ਮਿਲ ਕੇ ਸਾਨੂੰ ਆਨੰਦ ਦਿੰਦੀਆਂ ਨੇ। ਇੱਕ ਤਾਂ ਹੁਣ ਸਾਡੇ ਕੋਲ ਇਹਦੇ ਵਿੱਚ ਵਿਭਾਵ ਆ ਜਾਂਦੇ ਨੇ, ਫਿਰ ਅਨੁਭਾਵ ਆ ਜਾਂਦੇ ਨੇ, ਫਿਰ ਵਿਭਾਚਾਰੀ ਭਾਵ ਆ ਜਾਂਦੇ ਨੇ। ਸੋ ਜਦੋਂ ਇਹ ਸਾਰੇ ਮਿਲਦੇ ਨੇ, ਇਹਨਾਂ ਦੇ ਮੇਲ ਤੋਂ ਹੀ ਰਸ ਦੀ ਨਿਸ਼ਪਤੀ, ਨਿਸ਼ਪਤੀ ਦਾ ਇੱਥੇ ਮਤਲਬ ਹੁੰਦਾ ਹੈ ਉਤਪਤੀ, ਯਾਨੀ ਕਿ ਕਿਸੇ ਚੀਜ਼ ਦਾ ਇੱਕ ਕਹਿ ਸਕਦੇ ਹੋ ਉਤਪਤੀ ਹੋਣਾ, ਕਿਸੇ ਚੀਜ਼ ਨੂੰ ਇੱਕ ਜਨਮਣਾ, ਕਿਸੇ ਚੀਜ਼ ਦਾ ਜਨਮ ਹੋਣਾ। ਤੇ ਇਸ ਤੋਂ ਇਲਾਵਾ ਰਸ ਜਿਹੜਾ ਸੂਤਰ ਹੈ, ਰਸ ਜੋ ਅਸੀਂ ਪੜ੍ਹਦੇ ਪਏ ਹਾਂ, ਉਹਦੇ ਦੋ ਭਾਗ ਨੇ, ਜਿਹੜਾ ਕਿ ਸਾਨੂੰ ਇੱਕ ਦਿੱਤਾ ਗਿਆ ਸੀ। ਉਸ ਦੇ ਵਿੱਚ ਕੀ ਹੈਗਾ ਸੀ ਕਿ ਪਹਿਲੇ ਦੇ ਵਿੱਚ ਰਸ ਦੀ ਸਮੱਗਰੀ ਹੈ ਤੇ ਦੂਜੇ ਦੇ ਵਿੱਚ ਪ੍ਰਕਿਰਿਆ ਦਾ ਵਰਣਨ ਹੈ। ਹੁਣ ਇਹ ਜਿਹੜੀ ਚੀਜ਼ ਆ ਨਾ, ਇਹ ਕੀ ਕਹਿੰਦੇ ਰਸ ਸੂਤਰ। ਰਸ ਸੂਤਰ ਕੀ ਚੀਜ਼ ਹੈ? ਰਸ ਸੂਤਰ ਇੱਕ ਜਿਵੇਂ ਕਹਿ ਸਕਦੇ ਹੋ ਤੁਸੀਂ ਇੱਕ ਮੰਤਰ, ਮੰਤਰ ਕਹਿ ਸਕਦੇ ਹੋ, ਜਿਵੇਂ ਜਿਹੜੇ ਸਾਨੂੰ ਸੰਸਕ੍ਰਿਤ ਆਚਾਰਿਆ ਨੇ ਜਿਵੇਂ ਲਿਖਿਆ ਹੋਇਆ ਹੈ, ਜਿਹੜੇ ਸੰਸਕ੍ਰਿਤ ਦੇ ਵਿੱਚ ਇੱਕ ਸੂਤਰ ਦਿੱਤਾ ਹੁੰਦਾ ਹੈ। ਸੋ ਉਸ ਦੇ ਵਿੱਚ ਇਹ ਦੱਸਿਆ ਗਿਆ ਹੈ ਉਹ ਮੰਤਰ ਦੇ ਵਿੱਚ ਕਿ ਰਸ ਦੀ ਸਮੱਗਰੀ ਕੀ ਹੈ ਤੇ ਰਸ ਜਿਹੜਾ ਹੈਗਾ ਵਾ ਉਸਦੀ ਪ੍ਰਕਿਰਿਆ ਕੀ ਕੀ ਹੁੰਦੀ ਹੈ, ਕਿਵੇਂ ਉਹ ਬਣਦਾ ਹੈ।
ਹੁਣ ਜਿਵੇਂ ਦੇਖੋ, ਇਹਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕਰ ਦਿੱਤਾ ਹੈ। ਇਹ ਪਹਿਲਾ ਪਾਰਟ ਹੈ ਜਿਹੜੇ ਕਿ ਵਿੱਚ ਅਸੀਂ ਕੀ ਸਮੱਗਰੀ ਦੇ ਬਾਰੇ ਦੇਖਿਆ ਹੈ, ਵਿਭਾਵਾਨੁਭਾਵ ਵਿਅਭਿਚਾਰੀ, ਯਾਨੀ ਕਿ ਵਿਭਾਵ, ਅਨੁਭਾਵ ਤੇ ਵਿਭਾਚਾਰੀ, ਇਹ ਤਿੰਨੇ ਹੀ ਇਸ ਦੇ ਵਿੱਚ ਸਾਨੂੰ ਮਿਲ ਗਏ ਨੇ ਕਿ ਇਹ ਤਿੰਨਾਂ ਦੇ ਸੁਮੇਲ ਤੋਂ ਇਹ ਸਮੱਗਰੀ ਹੈ ਰਸ ਦੀ। ਤੇ ਸੈਕਿੰਡ ਜਿਹੜੀ ਹੈਗੀ ਹੈ, ਇਹਨਾਂ ਦੇ ਸੰਜੋਗਾਦ ਰਸ ਨਿਸ਼ਪਤ, ਮਤਲਬ ਇਹਨਾਂ ਦੇ ਸੰਜੋਗ ਤੋਂ ਰਸ ਦੀ ਉਤਪਤੀ ਹੁੰਦੀ ਹੈ। ਸੋ ਇਹ ਜਿਹੜਾ ਹੈਗਾ ਸਾਨੂੰ ਸੂਤਰ ਦੱਸਿਆ ਹੈ ਜੋ ਕਿ ਰਸ ਨੂੰ ਦੱਸਦਾ ਹੈ ਕਿਵੇਂ ਉਸਦੀ ਸਮੱਗਰੀ ਹੁੰਦੀ ਹੈ। ਸਮੱਗਰੀ ਦੇ ਵਿੱਚ ਇਹ ਤਿੰਨੇ ਹੁੰਦੇ ਨੇ ਤੇ ਇਹਨਾਂ ਤਿੰਨਾਂ ਦੇ ਸੁਮੇਲ ਤੋਂ ਯਾਨੀ ਕਿ ਸੰਜੋਗ ਤੋਂ ਰਸ ਦੀ ਉਤਪਤੀ ਹੁੰਦੀ ਹੈ। ਹੁਣ ਇਸ ਦੇ ਵਿੱਚ ਸਾਡੇ ਕੋਲ ਇਹਨਾਂ ਦੇ ਬਾਰੇ ਹੋਰ ਅੱਗੋਂ ਜਿਹੜੇ ਸਾਡੇ ਕੋਲ ਰਸ ਨੂੰ ਉਜਾਗਰ ਕਰਨ ਵਾਲੇ ਇੱਕ ਭਾਵ ਹੁੰਦੇ ਨੇ, ਉਹਨਾਂ ਦੇ ਬਾਰੇ ਹੁਣ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਸ ਦੇ ਵਿੱਚ ਸਾਡੇ ਕੋਲ ਸਥਾਈ ਭਾਵ ਨਿਕਲਦੇ ਨੇ। ਮਨੁੱਖ ਮਨ ਦੇ ਵਿੱਚ ਜਿਹੜੇ ਦੱਬੇ ਭਾਵ, ਵਾਸ਼ਨਾ ਤੇ ਬਿਰਤੀਆਂ ਹੁੰਦੀਆਂ ਨੇ, ਉਹ ਸਾਰੀਆਂ ਕੀ ਹੁੰਦੀਆਂ ਨੇ? ਸਥਾਈ ਭਾਵ ਦੇ ਵਿੱਚ ਜਾਂਦੀਆਂ ਨੇ। ਯਾਨੀ ਕਿ ਮੇਨ ਫਸਟ ਇੰਪ੍ਰੈਸ਼ਨ ਜਿਹੜੇ ਆਉਂਦੇ ਹੈਗੇ ਨਾ, ਜਦੋਂ ਕੋਈ ਸਾਨੂੰ ਮਾਰਦਾ ਹੈ ਚਪੇੜ, ਤੇ ਜੇਕਰ ਅਸੀਂ ਗਿਲਟੀ ਹਾਂ, ਅਸੀਂ ਰੋਵਾਂਗੇ। ਫਸਟ ਐਕਸਪ੍ਰੈਸ਼ਨ ਸਾਡਾ ਕੀ ਨਿਕਲਦਾ? ਸਾਨੂੰ ਰੋਣਾ ਆਉਂਦਾ ਹੈਗਾ ਵਾ। ਸਾਡਾ ਸਥਾਈ ਭਾਵ ਉਹ ਹੁੰਦਾ ਹੈ। ਜੇਕਰ ਕੋਈ ਸਾਨੂੰ ਉਵੇਂ ਚਪੇੜ ਮਾਰਦਾ ਹੈ ਤੇ ਜੇਕਰ ਸਾਡੀ ਗਲਤੀ ਨਹੀਂ ਆਉਂਦੀ, ਸਾਨੂੰ ਗੁੱਸਾ ਆਉਂਦਾ ਬਈ ਇਹਨੇ ਕਿਉਂ ਮਾਰੀ, ਸਾਡਾ ਮਾਰਨ ਨੂੰ ਦਿਲ ਕਰਦਾ ਹੈ। ਸੋ ਇਹ ਤੁਹਾਡਾ ਫਸਟ ਪਾਰਟ ਹੁੰਦਾ ਹੈ ਜਿਹੜਾ ਤੁਹਾਨੂੰ ਫੀਲ ਹੁੰਦਾ ਹੈ, ਸਥਾਈ ਭਾਵ ਹੁੰਦਾ ਹੈ। ਜੇਕਰ ਅਸੀਂ ਇਸ ਨੂੰ ਨਾਟਕ ਦੀ ਦ੍ਰਿਸ਼ਟੀ ਦੇ ਵਿੱਚ ਦੇਖਿਆ ਜਾਵੇ, ਜਿਹੜਾ ਸਾਨੂੰ ਨਾਟਯ ਸ਼ਾਸਤਰ ਦੇ ਥਰੂ ਸਮਝਾਇਆ ਗਿਆ ਹੈ, ਉਸ ਦੇ ਵਿੱਚ ਇਹ ਕਿਹਾ ਹੈ ਕਿ ਨਾਟਕ ਦੇ ਵਿੱਚ ਜਿਹੜੇ ਵਿਸ਼ਾ, ਘਟਨਾਵਾਂ, ਸਥਿਤੀਆਂ ਦਿਖਾਈਆਂ ਜਾਂਦੀਆਂ ਨੇ ਸਟੇਜ ਦੇ ਉੱਤੇ, ਉਹਨਾਂ ਦੇ ਦੁਆਰਾ ਸਥਾਈ ਭਾਵ ਜਾਗ ਕੇ ਰਸਮਈ ਰੂਪ ਧਾਰਨ ਕਰਨ, ਉਹਨੂੰ ਸਥਾਈ ਭਾਵ ਕਹਿੰਦੇ। ਮਤਲਬ ਸਾਡੇ ਪਹਿਲੇ ਭਾਵ ਜੋ ਅਸੀਂ ਫੀਲ ਕਰਦੇ ਨੇ, ਜਦੋਂ ਸਾਡੇ ਸਾਹਮਣੇ ਕੋਈ ਇਸ ਤਰੀਕੇ ਦੇ ਵਿਸ਼ੇ ਪੇਸ਼ ਕੀਤੇ ਜਾਂਦੇ, ਕੋਈ ਘਟਨਾਵਾਂ ਵਾਪਰਦੀਆਂ ਨੇ, ਅਸੀਂ ਉਹਨਾਂ ਨੂੰ ਦੇਖ ਕੇ ਜੋ ਸਾਡੇ ਮਨ ਦੇ ਵਿੱਚ ਭਾਵ ਜਾਗਦੇ ਨੇ ਪਹਿਲੇ, ਉਹ ਸਾਡੇ ਸਥਾਈ ਭਾਵ ਹੁੰਦੇ ਹਨ। ਉਸ ਤੋਂ ਬਾਅਦ ਆਉਂਦੇ ਨੇ ਅਨੁਭਾਵ ਕੀ ਹੁੰਦੇ ਨੇ। ਸਥਾਈ ਭਾਵਾਂ ਦੇ ਉਹ ਕਾਰਜ ਜਿਨ੍ਹਾਂ ਦੁਆਰਾ ਪ੍ਰੇਮ ਜਾਂ ਹੋਰ ਭਾਵਾਂ ਦਾ ਅਨੁਭਵ ਹੋਵੇ, ਮਤਲਬ ਜਿਹੜੇ ਉਹ ਕਾਰਜ ਸਥਾਈ ਭਾਵ ਦੇ ਜਿਨ੍ਹਾਂ ਦੇ ਦੁਆਰਾ ਸਾਨੂੰ ਪ੍ਰੇਮ ਜਾਂ ਫਿਰ ਗੁੱਸਾ ਜਾਂ ਫਿਰ ਹੋਰ ਤਰੀਕੇ ਦੇ ਭਾਵ ਉਹ ਅਨੁਭਵ ਹੋਣ। ਫੋਰ ਐਗਜ਼ਾਮਪਲ, ਜੇਕਰ ਨਾਟਕ ਦੀ ਦ੍ਰਿਸ਼ਟੀ ਤੋਂ ਦੇਖੀਏ ਤਾਂ ਵਾਰਤਾਲਾਪ ਤੇ ਅਭਿਨੈ ਦੁਆਰਾ ਜਿਸ ਅਰਥ ਦੀ ਪੇਸ਼ਕਾਰੀ ਪਾਤਰ ਕਰਨ, ਉਹ ਕੀ ਹੁੰਦੇ ਨੇ? ਸਾਡੇ ਅਨੁਭਾਵ ਦੇ ਵਿੱਚ ਜਾਂਦੇ ਨੇ। ਠੀਕ ਹੈ, ਜੇਕਰ ਅਸੀਂ ਇਹ ਕਹਿ ਸਕਦੇ ਹੋ ਕਿ ਸਥਾਈ ਭਾਵ ਦੇ ਜਿਸ ਤਰੀਕੇ ਦੇ ਨਾਲ ਜਿਵੇਂ ਜਦੋਂ ਸਥਾਈ ਭਾਵ ਉਜਾਗਰ ਹੁੰਦੇ ਆ ਨਾ, ਤੇ ਮਨ ਦੇ ਵਿੱਚ ਕੀ ਹੁੰਦਾ ਹੈ? ਹੁਣ ਸਾਡੇ ਕੋਲ ਇੱਕ ਫੀਲਿੰਗ ਆਉਂਦੀ ਹੈ, ਗੁੱਸਾ ਆਉਂਦਾ ਮਨ ਦੇ ਵਿੱਚ, ਇਹ ਸਾਡੇ ਸਥਾਈ ਭਾਵ ਹੋ ਗਏ। ਤੇ ਜਦੋਂ ਸਥਾਈ ਭਾਵ ਦੇ ਦੁਆਰਾ ਸਾਨੂੰ ਹੁੰਦਾ ਹੈ ਕਿ ਕਿਉਂ ਨਾ ਮੈਂ ਉਹਦੀ ਜਗ੍ਹਾ ਜਾ ਕੇ ਉਹਨੂੰ ਮਾਰਾਂ, ਤਾਂ ਇਹ ਕੀ ਆ ਜਾਂਦਾ ਹੈਗਾ ਵਾ ਕਿ ਸਥਾਈ ਭਾਵ ਦੇ ਉਹ ਕਾਰਜ ਜਿਨ੍ਹਾਂ ਦੁਆਰਾ ਸਾਨੂੰ ਹੋਰ ਜਿਹੜੇ ਭਾਵ ਅਨੁਭਵ ਅੰਦਰ ਹੁੰਦੇ ਨੇ, ਉਹ ਅਨੁਭਵ ਹੁੰਦੇ ਨੇ, ਠੀਕ ਹੈ। ਸੋ ਮੇਨ ਸਾਡੇ ਸਥਾਈ ਭਾਵ ਫਸਟ ਇੰਪ੍ਰੈਸ਼ਨ ਹੁੰਦਾ ਹੈ ਜਿਹੜਾ ਸਾਨੂੰ ਮਿਲਦਾ ਹੈ, ਤੇ ਜਦੋਂ ਉਹਦੇ ਥਰੂ ਅਸੀਂ ਆਪਣੇ ਮਨ ਦੇ ਵਿੱਚ ਕੁਝ ਕਿਰਿਆਵਾਂ, ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹ ਸਾਡੀ ਕੀ ਚੀਜ਼ ਆ ਜਾਂਦੀ, ਅਨੁਭਵ ਦੇ ਵਿੱਚ ਚਲੇ ਜਾਂਦੇ ਨੇ ਕਿ ਮੈਂ ਉਸਦੀ ਜਗ੍ਹਾ ਹੋਵਾਂ, ਮੈਂ ਮਾਰਾਂ ਉਹਨੂੰ, ਤੇ ਜੇ ਮੈਂ ਉਹਦੀ ਜਗ੍ਹਾ ਹੁੰਦੀ ਤਾਂ ਮੈਂ ਰੋ ਪੈਣਾ ਸੀ, ਇਹ ਚੀਜ਼। ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਸੰਚਾਰੀ ਭਾਵ। ਮੇਨ ਤੁਸੀਂ ਕੀ ਹੁੰਦੇ ਨੇ, ਤੁਸੀਂ ਸਿਰਫ ਸਥਾਈ ਭਾਵ ਤੱਕ ਹੀ ਤੁਹਾਨੂੰ ਜ਼ਿਆਦਾਤਰ ਮੇਨ ਪਤਾ ਹੋਣਾ ਚਾਹੀਦਾ ਹੈ ਕਿ ਕਿਸ ਦਾ ਕੀ ਸਥਾਈ ਭਾਵ ਨਿਕਲਦਾ ਹੈਗਾ। ਸੰਚਾਰੀ ਭਾਵ ਉਹ ਹੁੰਦੇ ਨੇ ਜਿਹੜੇ ਸਥਾਈ ਭਾਵ ਨੂੰ ਜਗਾਉਣ ਵਾਲੇ ਹੁੰਦੇ ਨੇ, ਤੇ ਇਹ ਕੀ ਹੁੰਦੇ ਨੇ, ਬੜੀ ਜਲਦੀ ਖਤਮ ਹੋ ਜਾਂਦੇ ਨੇ, ਤੇ ਇਹ ਗਿਣਤੀ ਦੇ ਵਿੱਚ 33 ਮੰਨੇ ਗਏ ਨੇ। ਹੁਣ ਕੋਈ ਚੀਜ਼ ਹੋਈ ਹੈ, ਤੁਹਾਡੇ ਅੰਦਰ ਕੋਈ ਉਸ ਤਰੀਕੇ ਦੇ ਘ੍ਰਿਣਾ ਪੈਦਾ ਹੋਈ ਹੈ, ਤੁਹਾਡੇ ਅੰਦਰ ਕੁਛ ਕ੍ਰੋਧ ਪੈਦਾ ਹੋਇਆ ਵਾ, ਤੇ ਸਥਾਈ ਭਾਵ ਨੂੰ ਜਗਾਉਣ ਵਾਲੇ ਜਿਹੜੇ ਹੁੰਦੇ ਨੇ ਭਾਵ, ਠੀਕ ਹੈ, ਜੇਕਰ ਉਹ ਜਲਦੀ ਠੰਡੇ ਹੋ ਜਾਂਦੇ ਨੇ। ਕੁਝ ਇਹੋ ਜਿਹੀ ਚੀਜ਼ ਹੋਈ ਹੈ, ਹੁਣ ਤੁਸੀਂ ਫਾਈਟ ਵੇਖਦੇ ਹੋ, ਫਟਾਫਟ ਫਾਈਟ ਹੋ ਰਹੀ ਹੈ, ਤੁਹਾਡਾ ਕੀ ਹੁੰਦਾ ਵਾ, ਤੁਹਾਨੂੰ ਗੁੱਸਾ ਆ ਰਿਹਾ ਜਦੋਂ ਕੋਈ ਚੀਜ਼ ਉੱਥੇ ਹੋ ਰਹੀ ਹੈ, ਤੇ ਜਦੋਂ ਫਾਈਟ ਦਾ ਅਗਲਾ ਸੀਨ ਚੱਲਦਾ ਹੈ, ਉਹਦੇ ਵਿੱਚ ਸਭ ਕੁਝ ਖਤਮ ਹੋ ਜਾਂਦਾ, ਤੁਹਾਡੇ ਭਾਵ ਵੀ ਉੱਥੇ ਠੰਡੇ ਹੋ ਜਾਂਦੇ। ਸੋ ਇਹ ਕੀ ਹੁੰਦਾ ਨਾ, ਬੜੀ ਇੱਕ ਪਲ ਛਿਨ ਵਾਸਤੇ ਇਹ ਭਾਵ ਹੁੰਦੇ ਨੇ। ਸਥਾਈ ਭਾਵ ਨੂੰ ਇਹ ਉਜਾਗਰ ਕਰਦੇ ਨੇ, ਬਟ ਬੜੀ ਜਲਦੀ ਇਹ ਕੀ ਹੋ ਜਾਂਦੇ ਨੇ, ਸਮਾਪਤ ਹੋ ਜਾਂਦੇ ਨੇ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਜਿਹੜੇ ਰਸ ਸੀ ਨਾ, ਉਹਨਾਂ ਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਕੋਲ ਇੱਕ ਕਹਿ ਸਕਦੇ ਕੋਈ ਆਚਾਰੀਆ ਦੇ ਵਿੱਚ ਚੱਲਦਾ ਪਿਆ ਸੀ ਮਤਭੇਦ ਕਿ 8 ਸੀ ਪਹਿਲਾਂ, ਤੇ ਕੋਈ ਕਹਿ ਰਿਹਾ ਸੀ ਕਿ ਹੋਰ ਹੋਣੇ ਚਾਹੀਦੇ, ਕੋਈ ਨਹੀਂ ਕਹਿ ਰਿਹਾ ਸੀ, ਤਾਂ ਕਈਆਂ ਨੇ ਕਿਸੇ ਦੀ ਗੱਲ ਮੰਨੀ ਬਈ ਹਾਂ ਉਹ 9 ਹੋ ਸਕਦੇ ਨੇ। ਸੋ ਇਹ ਕੀ ਹੈਗਾ ਸੀ, ਬਾਅਦ ਦੇ ਵਿੱਚ ਜਾ ਕੇ 9 ਰਸ ਮੰਨੇ ਗਏ, ਇੱਕ ਲਾਸਟ ਦੇ ਉੱਤੇ ਜਿਹੜਾ ਹੈਗਾ ਸੀ ਐਡ ਕੀਤਾ ਗਿਆ। ਇਸ ਤੋਂ ਇਲਾਵਾ ਸ਼ਾਂਤ ਰਸ ਜਿਹੜਾ ਸੀ ਉਹਨੂੰ ਬਾਅਦ ਦੇ ਵਿੱਚ ਜਿਹੜਾ ਐਡ ਕੀਤਾ ਗਿਆ ਸੀ। ਹੁਣ ਜਦੋਂ ਇਹ 9 ਹੋ ਗਏ ਤਾਂ ਹੁਣ ਇਸ ਦੇ ਵਿੱਚ ਇਹ ਦੇਖਿਆ ਗਿਆ ਕਿ ਮੇਨ ਜਿਹੜਾ ਕਹਿ ਸਕਦੇ ਹੋ ਨਾ ਰਸ ਰਾਜ ਕਿਹਨੂੰ ਮੰਨਿਆ ਗਿਆ, ਜਿਹੜਾ ਰਾਜ ਕਰਦਾ ਸੀ ਸਾਰੇ ਰਸਾਂ ਦੇ ਉੱਤੇ। ਤੇ ਕਈ ਜਿਹੜੇ ਹੈਗੇ ਸੀ ਉਹ ਵੀਰ ਰਸ ਨੂੰ ਮੇਨ ਮੰਨਦੇ ਸੀ, ਕਈ ਜਿਹੜੇ ਹੈਗੇ ਸੀ ਕਰੁਣਾ ਰਸ ਨੂੰ ਮੇਨ ਮੰਨਦੇ ਸੀ, ਬਟ ਲਾਸਟ ਦੇ ਉੱਤੇ ਜਿਹੜੇ ਸਾਰਿਆਂ ਦੀ ਇੱਕ ਸਹਿਮਤੀ ਹੋਈ, ਉਹਨਾਂ ਨੇ ਕਰੁਣਾ ਨੂੰ ਹੀ ਕੀ ਹੈਗਾ ਸੀ, ਰਾਜ ਰਸ ਜਿਹੜਾ ਹੈਗਾ ਸੀ ਉਹ ਮੰਨਿਆ ਸੀ। ਅੱਗੇ ਆਉਂਦੇ ਹੈਗੇ ਨੇ ਸਾਡੇ ਕੋਲ 9 ਰਸ ਤੇ ਉਹਨਾਂ ਦੇ ਸਥਾਈ ਭਾਵ ਕੀ ਹੁੰਦੇ ਨੇ। ਸ਼ਿੰਗਾਰ ਦਾ ਆ ਜਾਂਦਾ ਹੈਗਾ ਵਾ ਪ੍ਰੇਮ, ਜਿਹੜਾ ਕਿ ਅਸੀਂ ਮੋਸਟਲੀ ਹਰ ਇੱਕ ਕਵਿਤਾ ਦੇ ਵਿੱਚ ਦੇਖਦੇ ਹਾਂ, ਪੜ੍ਹਦੇ ਹਾਂ। ਵੀਰ ਰਸ ਦੇ ਵਿੱਚ ਉਤਸ਼ਾਹ ਆ ਜਾਂਦਾ ਸਥਾਈ ਭਾਵ, ਉਤਸ਼ਾਹ ਦੇ ਆ ਜਾਂਦਾ ਨਾ ਕਿਸੇ ਚੀਜ਼ ਨੂੰ ਵੇਖ ਕੇ ਉਤਸ਼ਾਹ, ਵੀਰ। ਰੌਦਰ ਦੇ ਵਿੱਚ ਆ ਜਾਂਦਾ ਕ੍ਰੋਧ।
ਕਰੁਣਾ ਦੇ ਵਿੱਚ ਆ ਜਾਂਦੀ ਗਮੀ, ਅਗਲੇ ਵਾਸਤੇ ਸਾਡੇ ਅੰਦਰ ਕਰੁਣਾ ਪੈਦਾ ਹੋਣੀ, ਗਮੀ, ਹਾਏ ਵਿਚਾਰਾ ਕਿੰਨਾ, ਪਿਟੀ ਜਿਹਨੂੰ ਕਹਿ ਦਿੰਦੇ ਇੱਕ ਤਰੀਕੇ ਦਾ। ਅਦਭੁਤ ਆ ਜਾਂਦੇ ਹੈਰਾਨੀ, ਜਿਹੜਾ ਉਸਦੇ ਵਿੱਚ ਚਲੇ ਜਾਂਦਾ ਹੈਗਾ ਵਾ। ਤੇ ਵਿਪਤਸ ਵਿੱਚ ਆ ਜਾਂਦਾ ਘ੍ਰਿਣਾ ਆ ਜਾਂਦੀ ਹੈਗੀ ਹੈ, ਕਿਸੇ ਇਹੋ ਜਿਹੀ ਚੀਜ਼ ਨੂੰ ਵੇਖ ਕੇ ਤਾਂ ਘ੍ਰਿਣਾ ਹੋਣੀ। ਤੇ ਭਿਆਨਕ ਦੇ ਵਿੱਚ ਆ ਜਾਂਦਾ ਭੈ, ਡਰ। ਹਾਸ ਦੇ ਵਿੱਚ ਹਾਸਾ ਹੋਏਗਾ, ਇੱਥੇ ਹਾਸਾ ਹੈਗਾ ਹੈ। ਤੇ ਸ਼ਾਂਤ ਦੇ ਵਿੱਚ ਆਏਗਾ ਵਿਰਾਗ, ਮਤਲਬ ਬੜੀ ਨੋਰਮਲ ਜਿਹੀ ਕੰਡੀਸ਼ਨ ਦੇ ਵਿੱਚ ਜਾਣਾ, ਠੀਕ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਕਾਵਿ ਜਿਹੜਾ ਹੈਗਾ ਵਾ ਰਸ ਪ੍ਰਭਾਵ ਰਾਹੀਂ ਪਾਠਕ ਵਿੱਚ ਤਿੰਨ ਗੁਣ ਪੈਦਾ ਕਰਦੇ ਨੇ। ਹੁਣ ਜਿਹੜਾ ਕਾਵਿ ਦੇ ਵਿੱਚ ਰਸ ਆਉਂਦਾ ਹੈ ਨਾ, ਉਹਦੇ ਨਾਲ ਕੀ ਹੁੰਦਾ ਹੈ ਕਿ ਪਾਠਕ ਦੇ ਵਿੱਚ ਤਿੰਨ ਗੁਣ ਪੈਦਾ ਹੁੰਦੇ ਨੇ। ਕੋਈ ਰਸ ਅਸੀਂ ਮਾਣੇ ਨੇ ਤੇ ਕਵਿਤਾ ਦੇ ਥਰੂ, ਤੇ ਜਿਹੜਾ ਪੜ੍ਹਨ ਵਾਲਾ ਹੁੰਦਾ ਹੈ ਉਸ ਦੇ ਵਿੱਚ ਤਿੰਨ ਤਰੀਕੇ ਦੇ ਗੁਣ ਪੈਦਾ ਹੁੰਦੇ ਨੇ, ਡਿਪੈਂਡ ਕਰਦਾ ਹੈ ਕਿ ਕਿਸ ਤਰੀਕੇ ਦੀ ਉਹ ਚੀਜ਼ ਪੜ੍ਹਦਾ ਪਿਆ ਹੈ। ਸਭ ਤੋਂ ਪਹਿਲਾਂ ਹੁੰਦਾ ਹੈ ਉਸ ਦੇ ਵਿੱਚ ਮਧੁਰਤਾ ਆਉਂਦੀ ਹੈ। ਮਧੁਰਤਾ ਜਿਹੜੀ ਹੈਗੀ ਹੈ ਉਹ ਕਿੰਨਾ ਕਿੰਨਾ ਜਿਹੜੇ ਕਹਿ ਸਕਦੇ ਹੋ ਰਸ ਮਿਲ ਕੇ ਪੈਦਾ ਕਰਦੇ ਨੇ। ਅਗਰ ਦੇਖਿਆ ਜਾਵੇ ਤੁਹਾਡੀ ਜਿਹੜੀ ਕਵਿਤਾ ਹੈ ਉਹ ਸ਼ਾਂਤਮਈ ਕਵਿਤਾ ਹੋਏਗੀ, ਕਰੁਣਾ ਵਾਲੀ ਹੋਏਗੀ ਜਾਂ ਫਿਰ ਸ਼ਿੰਗਾਰ ਰਸੀ ਹੋਏਗੀ। ਜਦੋਂ ਇਸ ਤਰੀਕੇ ਦੀ ਕਵਿਤਾ ਮਿਲਦੀ ਹੈ ਤਾਂ ਇਹ ਜਿਹੜੇ ਤਿੰਨੇ ਰਸ ਹੁੰਦੇ ਨੇ ਜਾਂ ਫਿਰ ਇੱਕ ਇਕੱਲੇ ਰਸ ਵਾਲੀ ਕਵਿਤਾ ਹੋਏਗੀ, ਤਾਂ ਕੀ ਹੁੰਦੇ ਨੇ, ਦਿਲ ਦੇ ਅੰਦਰ ਜਿਹੜੇ ਹੈਗੀ ਹੈ ਕੋਮਲਤਾ ਪੈਦਾ ਕਰਦੇ ਨੇ। ਤੇ ਇਸ ਨਾਲ ਕੀ ਹੁੰਦਾ ਹੈ, ਮਨ ਜਿਹੜਾ ਹੁੰਦਾ ਹੈ ਉਹ ਮਧੁਰਤਾ ਦੀ ਸਥਿਤੀ ਦੇ ਵਿੱਚ ਚਲ ਜਾਂਦਾ ਹੈ, ਮਧੁਰ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ, ਕਰੁਣਾ ਦੇ ਵਿੱਚ ਚਲ ਜਾਂਦਾ ਜਾਂ ਫਿਰ ਸ਼ਿੰਗਾਰ ਰਸੀ ਹੋ ਜਾਂਦਾ ਹੈ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਓਜ। ਓਜ ਵਾਲੀ ਜਿਹੜੀ ਕਵਿਤਾ ਆਉਂਦੀ ਹੈਗੀ ਹੈ ਉਸ ਦੇ ਵਿੱਚ ਮੋਸਟਲੀ ਬੀਰ ਰਸ ਹੁੰਦਾ, ਰੌਦਰ ਰਸ ਹੁੰਦਾ ਜਾਂ ਫਿਰ ਭਿਆਨਕ ਰਸ ਹੁੰਦਾ ਹੈ। ਇਹ ਜਿਹੜੇ ਰਸ ਹੁੰਦੇ ਨੇ ਇਹ ਦਿਲ ਨੂੰ ਕੀ ਕਰਦੇ ਨੇ, ਜਗਾਉਂਦੇ ਨੇ, ਜੋਸ਼ ਪੈਦਾ ਕਰਦੇ ਨੇ। ਤੇ ਉਸ ਦੇ ਨਾਲ ਕੀ ਹੁੰਦਾ, ਮਨ ਇਸ ਤਰੀਕੇ ਦੀ ਸਥਿਤੀ ਦੇ ਵਿੱਚ ਚਲਾ ਜਾਂਦਾ ਹੈ ਓਜ ਵਾਲੀ। ਤੇ ਲਾਸਟ ਦੇ ਵਿੱਚ ਸਾਡੇ ਕੋਲ ਆ ਜਾਂਦਾ ਹੈਗਾ ਵਾ ਪ੍ਰਸਾਦ। ਹੁਣ ਇਹ ਜਿਹੜਾ ਹੈਗਾ ਇਸ ਦੇ ਵਿੱਚ ਹਾਸ ਰਸ ਤੇ ਸ਼ਾਂਤ ਰਸ, ਇਹ ਵਾਲੀ ਕਵਿਤਾ ਇਸ ਦੇ ਵਿੱਚ ਆ ਜਾਂਦੀ ਹੈ। ਸੋ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਇਸ ਤਰੀਕੇ ਦੀ ਕਵਿਤਾ ਪੜ੍ਹਦੇ ਹਾਂ, ਮਨ ਦੇ ਵਿੱਚ ਕੀ ਹੁੰਦਾ ਵਾ, ਇੱਕ ਵਿਸਮਾਦ ਛਾ ਜਾਂਦਾ ਹੈ। ਜਾਂ ਤਾਂ ਹਾਸ ਵਾਲੀ ਹੋਏਗੀ ਤਾਂ ਇਸ ਦੇ ਨਾਲ ਕੀ ਹੁੰਦਾ, ਹਾਸਾ ਆਏਗਾ। ਜੇਕਰ ਉਸ ਦੇ ਉਲਟ ਕੋਈ ਸ਼ਾਂਤ ਵਾਲੀ ਹੋਏਗੀ ਤਾਂ ਮਨ ਸਿੰਪਲ ਸਥਿਤੀ ਦੇ ਵਿੱਚ ਚਲੇ ਜਾਏਗਾ। ਤੇ ਇਸ ਤਰੀਕੇ ਨਾਲ ਅਸੀਂ ਕੀ ਹੁੰਦਾ ਵਾ ਕਿ ਬੜੇ ਨੋਰਮਲ, ਬੜੇ ਇੱਕ ਕਹਿ ਸਕਦੇ ਨਾ ਕਿਸੇ ਨਾਲ ਬੁਲਾਉਣਾ ਨਹੀਂ ਹੈਗਾ, ਇਸ ਤਰੀਕੇ ਦੀ ਸੋਚ ਦੇ ਵਿੱਚ ਚਲ ਜਾਣਾ, ਸ਼ਾਂਤ ਹੋ ਕੇ ਬੈਠ ਜਾਣਾ। ਸੋ ਇਸ ਤਰੀਕੇ ਦੀ ਸਥਿਤੀ ਦੇ ਵਿੱਚ ਚਲੇ ਜਾਂਦਾ ਹੈ। ਸੋ ਇਹ ਜਿਹੜੇ ਤਿੰਨ ਤਰੀਕੇ ਦੇ ਸਾਡੇ ਕੋਲ ਗੁਣ ਪੈਦਾ ਹੁੰਦੇ ਨੇ ਜਦੋਂ ਅਸੀਂ ਇਹਨਾਂ ਦੇ ਨਾਲ ਰਿਲੇਟਡ, ਰਸਾਂ ਦੇ ਨਾਲ ਰਿਲੇਟਡ ਕੋਈ ਰਚਨਾ ਪੜ੍ਹਦੇ ਹਾਂ। ਤੇ ਖਾਸ ਕਰ ਇਸ ਦੇ ਵਿੱਚ ਕਾਵਿ ਜਿਹੜਾ ਹੈਗਾ ਵਾ ਉਹ ਦੱਸਿਆ ਗਿਆ ਹੈ। ਤੇ ਪਹਿਲਾਂ ਅਗਰ ਅਸੀਂ ਕਾਵਿ ਦੀ ਗੱਲ ਕਰੀਏ ਤਾਂ ਕਾਵਿ ਦੇ ਵਿੱਚ ਵਾਰਤਕ ਤੇ ਕਵਿਤਾ ਦੋਨੇ ਗਿਣੇ ਜਾਂਦੇ ਸੀ, ਠੀਕ ਹੈ। ਹੁਣ ਇਸ ਤੋਂ ਇਲਾਵਾ ਜੇਕਰ ਰਸ ਬਾਰੇ ਦੱਸਿਆ ਹੈ ਤਾਂ ਬਾਕੀ ਜਿਹੜੇ ਲੇਖਕ ਹੈ ਜਾਂ ਆਚਾਰੀਆ ਨੇ, ਉਹਨਾਂ ਨੇ ਕੁਛ ਨਾ ਕੁਛ ਤਾਂ ਇਸ ਦੇ ਬਾਰੇ ਦੱਸੇ ਹੀ ਹੋਣਗੇ ਆਪਣੇ ਵਿਚਾਰ, ਜੋ ਕਿ ਉਹਨਾਂ ਦੇ ਨਾਲ ਸਹਿਮਤ ਨਹੀਂ ਸੀ। ਸੋ ਇਸ ਦੇ ਵਿੱਚ ਫਸਟ ਸਾਨੂੰ ਮਿਲਦੇ ਨੇ ਰਸ ਨਿਸ਼ਪੱਤੀ ਦੇ ਸਿਧਾਂਤ ਕਿਹੜੇ ਹਨ।
ਜਿਹੜੀ ਉਤਪਤੀ ਹੁੰਦੀ ਹੈ ਰਸ ਦੀ, ਹੁਣ ਉਸਦੇ ਅਲੱਗ ਸਾਨੂੰ ਸਿਧਾਂਤ ਮਿਲਦੇ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਸਿਧਾਂਤ ਮਿਲਦਾ ਹੈ, ਉਹ ਹੈਗਾ ਵਾ ਉਤਪਤੀਵਾਦ। ਉਹੀ ਹੈ ਨਾ, ਨਿਸ਼ਪਤੀ ਮੀਨਸ ਉਤਪਤੀ। ਵਿਆਖਿਆਕਾਰ ਇਸ ਦੇ ਮਿਲਦੇ ਨੇ ਸਾਨੂੰ ਭੱਟ ਲੋਲਟ। ਹੁਣ ਉਹਨਾਂ ਨੇ ਕੀ ਕਿਹਾ ਸੀ ਕਿ ਵਿਭਾਵ, ਅਨੁਭਾਵ ਤੇ ਸੰਚਾਰੀ, ਜਿਹੜੇ ਕਿ ਅਸੀਂ ਪਹਿਲੋਂ ਵੀ ਪੜ੍ਹੇ ਸੀ, ਕਿ ਤਿੰਨੇ ਮਿਲ ਕੇ ਕੀ ਕਰਦੇ ਨੇ? ਰਸ ਦੀ ਉਤਪਤੀ ਕਰਦੇ ਨੇ, ਪੈਦਾ ਕਰਦੇ ਨੇ। ਤੇ ਨਿਸ਼ਪਤੀ ਦਾ ਇੱਥੇ ਅਰਥ ਹੀ ਕੀ ਹੁੰਦਾ ਹੈ? ਉਤਪਤੀ ਹੋਣੀ। ਸਟੇਜ ਤੇ ਜਿਵੇਂ ਰਾਮ ਦੀ ਨਕਲ ਕਰਨ ਵਾਲੇ ਅੰਦਰ ਅਸੀਂ ਕੀ ਕਰਦੇ ਹਾਂ ਕਿ ਰਾਮ ਮੰਨ ਲੈਂਦੇ ਹਾਂ, ਅਰਥਾਤ ਨਟ ਦੇ ਵਿੱਚ ਰਾਮ ਦੇ ਇੱਕ ਪਾਤਰ ਦਾ ਆਰੋਪ ਕਰ ਲੈਂਦੇ ਹਾਂ। ਹੁਣ ਇੱਥੇ ਅਸੀਂ ਦੋ ਇੱਕ ਸਿਧਾਂਤ ਇਕੱਠੇ ਪੜ੍ਹ ਲਏ ਨੇ, ਠੀਕ ਹੈ। ਹੁਣ ਇਹ ਮੈਂ ਦੋਨੇ ਤੁਹਾਨੂੰ ਐਕਸਪਲੇਨ ਕਰਦੀ ਹਾਂ। ਸਭ ਤੋਂ ਪਹਿਲਾਂ ਕੀ ਕਵਾਂ, ਹੁਣ ਤੁਸੀਂ ਸਾਰਿਆਂ ਨੇ ਪਹਿਲੀ ਸਭ ਤੋਂ ਪੁਰਾਣੀ ਰਮਾਇਣ ਦੇਖੀ ਹੋਏਗੀ, ਰਾਈਟ? ਉਸ ਦੇ ਵਿੱਚ ਜਿਹੜੇ ਰਾਮ ਬਣੇ ਸੀ, ਉਹਨੂੰ ਲੋਕੀ ਅੱਜ ਵੀ ਉਹਨਾਂ ਨੂੰ ਅੱਜ ਪੂਜਦੇ ਨੇ। ਕਿਤੇ ਵੀ ਜਾ ਲਓ, ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਹੀ, ਮਤਲਬ ਉਹਨਾਂ ਦੇ ਪੈਰੀਂ ਹੱਥ ਲਾਉਣੇ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਵਾਸਤੇ ਕੀ ਹੈਗਾ ਸੀ ਕਿ ਉਹ ਹੀ ਅਸਲ ਦੇ ਵਿੱਚ ਡਿਸਕ੍ਰਾਈਬ ਕੀਤਾ ਗਿਆ, ਰਾਮ ਅਗਰ ਹੁੰਦੇ ਤਾਂ ਅਸਲ ਦੇ ਵਿੱਚ ਉਸੇ ਤਰੀਕੇ ਦੇ ਹੋਣੇ ਸੀ। ਸੋ ਇੱਥੇ ਅਸੀਂ ਜਦੋਂ ਅਸੀਂ ਸਟੇਜ ਦੇ ਉੱਤੇ ਕੋਈ ਪਰਸਨ ਰਾਮ ਦੀ ਭੂਮਿਕਾ ਨਿਭਾ ਰਿਹਾ ਹੁੰਦਾ ਹੈ, ਅਸੀਂ ਕੀ ਕਰਦੇ ਹਾਂ? ਉਸ ਪਰਸਨ ਦੇ ਵਿੱਚ ਅਸੀਂ ਰਾਮ ਦੀ ਹੀ ਝਲਕ ਦੇਖਦੇ ਹਾਂ, ਨਾ ਕਿ ਉਹ ਉਸ ਪਰਸਨ ਦੀ ਜਿਹੜਾ ਉੱਥੇ ਕਰਦਾ ਪਿਆ ਹੈ। ਤੇ ਅਸੀਂ ਕੀ ਕਰਦੇ ਹਾਂ? ਆਰੋਪ ਇੱਥੇ ਲਗਾ ਦਿੰਦੇ ਹਾਂ ਕਿ ਉਹ ਰਾਮ ਹੀ ਹੈ। ਤੇ ਇੱਥੇ ਸਾਨੂੰ ਇੱਕ ਸਿਧਾਂਤ ਨਿਕਲ ਕੇ ਆਉਂਦਾ ਹੈ ਆਰੋਪਵਾਦ, ਜੋ ਕਿ ਅਸੀਂ ਆਰੋਪ ਕਰਦੇ ਹਾਂ ਕਿ ਇਹ ਬਈ ਪਰਸਨ ਕੀ ਹੈਗਾ? ਰਾਮ ਹੈ। ਤੇ ਜੋ ਕਿ ਓਰੀਜਨਲ ਸਾਡੇ ਇੱਕ ਮਨ ਦੇ ਵਿੱਚ ਜਿਹੜੇ ਰਾਮ ਹੁੰਦੇ ਨੇ, ਉਹ ਇਸ ਤਰੀਕੇ ਦੇ ਹੋਣਗੇ, ਮਰਿਆਦਾ ਪੁਰਸ਼ੋਤਮ ਹੋਣਗੇ, ਤਾਂ ਉਹ ਇਹੋ ਪਰਸਨ ਹੋਣਗੇ। ਸੋ ਇਹ ਕੀ ਹੁੰਦਾ, ਜਦੋਂ ਅਸੀਂ ਉਹਨਾਂ ਦੇ ਥਰੂ ਦੇਖਦੇ ਹਾਂ ਤਾਂ ਸਾਨੂੰ ਕੀ ਹੁੰਦਾ, ਰਸ ਦੀ ਉਤਪਤੀ ਹੁੰਦੀ ਹੈ, ਕਿਉਂਕਿ ਅਸੀਂ ਉਸੇ ਪਰਸਨ ਦੀ ਝਲਕ ਦੇਖ ਰਹੇ ਹੋਣਗੇ। ਜੇਕਰ ਅਸੀਂ ਉਹ ਫੀਲਿੰਗ ਹੀ ਨਹੀਂ ਸਾਨੂੰ ਹੋਏਗੀ ਕਿ ਅਸੀਂ ਉਸ ਪਾਤਰ ਦੇ ਵਿੱਚ ਉਸਨੂੰ ਦੇਖਣਾ ਹੈ, ਰਾਮ ਨੂੰ ਦੇਖਣਾ ਹੈ, ਤਾਂ ਅਸੀਂ ਉਹ ਕੰਡੀਸ਼ਨ ਦੇ ਵਿੱਚ ਜਾ ਹੀ ਨਹੀਂ ਸਕਦੇ ਜਿੱਥੇ ਅਸੀਂ ਰਸ ਮਾਣਾਂਗੇ। ਜੇਕਰ ਅਸੀਂ ਉੱਥੇ ਦੇਖਦੇ ਪਏ ਹਾਂ, ਜੇਕਰ ਸਾਡੇ ਸਾਹਮਣੇ ਉਹ ਪਾਤਰ ਹੈ, ਪਾਤਰ ਦੇ ਵਿੱਚ ਅਸੀਂ ਰਾਮ ਨੂੰ ਫੀਲ ਕਰਦੇ ਪਏ ਹਾਂ, ਅਸੀਂ ਆਰੋਪ ਲਗਾਇਆ ਹੋਇਆ ਵਾ ਕਿ ਉਹ ਪਰਸਨ ਰਾਮ ਹੈ, ਉੱਥੋਂ ਸਾਡੇ ਰਸ ਦੀ ਉਤਪਤੀ ਹੋ ਰਹੀ ਹੈ। ਸੋ ਇੱਥੇ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ। ਇੱਕ ਆ ਗਿਆ ਆਰੋਪਵਾਦ, ਜੋ ਕਿ ਇੱਕ ਸਿਧਾਂਤ ਦੇ ਵਿੱਚ ਜਾਂਦਾ ਹੈ ਕਿ ਕਿਸੇ ਪਰਸਨ ਦੇ ਉੱਤੇ ਉਸ ਓਰੀਜਨਲ ਪਰਸਨ ਦੀ ਝਲਕ ਨੂੰ ਅਸੀਂ ਇੱਕ ਪੂਰੇ ਤਰੀਕੇ ਨਾਲ ਮੰਨ ਲੈਂਦੇ ਹਾਂ, ਆਰੋਪ ਲਗਾ ਦਿੰਦੇ ਹਾਂ, ਉਹ ਆਰੋਪਵਾਦ ਦੇ ਵਿੱਚ ਚਲੇ ਜਾਏਗਾ। ਤੇ ਸੈਕਿੰਡ ਇੱਥੇ ਸਾਨੂੰ ਉਤਪਤੀ ਹੁੰਦੀ ਹੈ, ਜਦੋਂ ਇਸ ਤਰੀਕੇ ਨਾਲ ਮੰਨ ਕੇ ਸਾਨੂੰ ਰਸ ਦੀ ਫੀਲਿੰਗ ਆਉਂਦੀ ਹੈ ਤਾਂ ਉਤਪਤੀਵਾਦ ਦੇ ਵਿੱਚ ਚਲੇ ਜਾਂਦੇ ਹਾਂ। ਬਟ ਇੱਥੇ ਗੱਲ ਇਹ ਆਉਂਦੀ ਹੈ ਕਿ ਜਿਹੜੇ ਭੱਟ ਲੋਲਟ ਸੀ, ਉਹਨਾਂ ਨੇ ਕੀ ਕਿਹਾ ਸੀ ਕਿ ਜਿਹੜੇ ਇਤਿਹਾਸਿਕ ਪਾਤਰ ਨੇ, ਯਾਨੀ ਕਿ ਮੇਨ ਪਾਤਰ ਜਿਹੜੇ ਸਾਡੇ ਕਈ ਸਦੀਆਂ ਪੁਰਾਣੇ ਹੋਏ ਨੇ, ਕਹਿੰਦੇ ਉਹ ਹੀ ਰਸ ਦੀ ਉਤਪਤੀ ਕਰ ਸਕਦੇ ਨੇ, ਜਿਹੜਾ ਕਿ ਸਾਹਮਣੇ ਪਰਸਨ ਉਹਦੀ ਜਗ੍ਹਾ ਲੈ ਕੇ ਕਰਦਾ ਪਿਆ ਉਹ ਨਹੀਂ। ਉਹ ਇਸ ਚੀਜ਼ ਨੂੰ ਮੰਨਦੇ ਸੀ। ਸੋ ਇਸ ਤਰੀਕੇ ਨਾਲ ਇਹਨੂੰ ਮਤ ਨੂੰ ਉਹਨਾਂ ਨੇ ਉਤਪਤੀਵਾਦ ਕਿਹਾ ਸੀ। ਉਹਨਾਂ ਦੇ ਮੁਤਾਬਕ ਹੀ ਸੀ ਕਿ ਓਰੀਜਨਲ ਪਾਤਰ ਉਹੀ ਨੇ ਜਿਹੜੇ ਕਿ ਪਹਿਲੋਂ ਹੋਏ ਸੀ, ਉਹ ਸਾਨੂੰ ਆਨੰਦ ਦੇ ਰਹੇ ਨੇ, ਨਾ ਕਿ ਜਿਹੜਾ ਸਾਹਮਣੇ ਪਰਸਨ ਖੜਾ ਜਿਹੜਾ ਉਹਨਾਂ ਦੀ ਨਕਲ ਕਰਦਾ ਪਿਆ ਹੈ ਉਹ ਪਰਸਨ। ਠੀਕ ਹੈ। ਨੈਕਸਟ ਅਸੀਂ ਇਸ ਦੇ ਵਿੱਚ ਅਨੁਮਾਨਵਾਦ ਆ ਜਾਂਦਾ ਵਾ, ਜੋ ਵੀ ਇਸ ਦੇ ਨਾਲ ਮਿਲਦਾ ਜੁਲਦਾ ਇੱਕ ਕੰਡੀਸ਼ਨ ਦੇ ਵਿੱਚ ਜਾਂਦਾ ਹੈ। ਲੋਲਟ ਦੇ ਜਿਹੜਾ ਮਤ ਸੀ, ਉਸ ਦੇ ਵਿੱਚ ਸ਼ੰਕੁਕ ਜਿਹੜੇ ਸੀ, ਜਿਨ੍ਹਾਂ ਨੇ ਸਾਨੂੰ ਦਿੱਤਾ ਸੀ, ਉਹਨਾਂ ਨੇ ਇੱਕ ਦੋਸ਼ ਕੱਢਿਆ ਸੀ। ਸ਼ੰਕੁਕ ਨੇ ਨਿਸ਼ਪੱਤੀ ਦਾ ਅਰਥ ਅਨੁਮਾਨ ਲਿਆ ਸੀ, ਯਾਨੀ ਕਿ ਜਿਹੜੇ ਇੱਕ ਸਾਨੂੰ ਪਿੱਛੇ ਲੋਲਟ ਸੀ, ਉਹਨਾਂ ਨੇ ਉਤਪੱਤੀ ਨੂੰ ਮੰਨਿਆ ਸੀ ਤੇ ਸ਼ੰਕੁਕ ਨੇ ਇੱਥੇ ਨਿਸ਼ਪੱਤੀ ਦਾ ਅਰਥ ਲਿਆ ਸੀ ਅਨੁਮਾਨ। ਉਹਨਾਂ ਦੇ ਮੁਤਾਬਕ ਇਤਿਹਾਸਿਕ ਪਾਤਰ ਦਾ ਆਰੋਪ ਨਹੀਂ ਹੁੰਦਾ, ਅਸੀਂ ਅਨੁਮਾਨ ਲਗਾਉਂਦੇ ਹਾਂ ਕਿ ਉਹ ਪਰਸਨ ਉਸ ਦੇ ਵਿੱਚ ਹੈਗਾ। ਅਨੁਮਾਨ ਲਗਾ ਕੇ ਅਸੀਂ ਉਸਨੂੰ ਉਸ ਦੇ ਵਿੱਚ ਦੇਖਦੇ ਹਾਂ, ਉੱਥੋਂ ਸਾਨੂੰ ਰਸ ਦੀ ਕੀ ਕਹਿੰਦੇ ਆ, ਨਿਸ਼ਪੱਤੀ ਹੁੰਦੀ ਹੈ। ਤੇ ਦਰਸ਼ਕ ਜਿਹੜੇ ਇਤਿਹਾਸਿਕ ਪਾਤਰਾਂ ਦਾ ਨਟਾਂ ਦੇ ਵਿੱਚ ਉਹ ਅਨੁਮਾਨ ਕਰ ਲੈਂਦੇ ਨੇ ਤੇ ਰਸ ਜਿਹੜਾ ਹੈਗਾ ਵਾ ਮੰਨਦੇ ਨੇ। ਸਿੰਪਲ ਜਿਹਾ ਹੈਗਾ ਸੀ ਇਹਨਾਂ ਦਾ ਬਿਲਕੁਲ। ਨੈਕਸਟ ਸਾਨੂੰ ਇੱਕ ਹੋਰ ਇਸ ਦੇ ਵਿੱਚ ਥਰਡ ਮਿਲਦਾ ਹੈਗਾ ਵਾ ਸਿਧਾਂਤ, ਜੋ ਕਿ ਆ ਜਾਂਦਾ ਸਾਡੇ ਕੋਲ ਭੋਗਵਾਦ। ਭੋਗ ਦੇ ਵਿੱਚ ਕੀ ਹੁੰਦਾ ਵਾ? ਭੋਗਣਾ। ਤੇ ਇਹ ਦਿੱਤਾ ਸੀ ਸਾਨੂੰ ਜਿਹੜਾ ਭੱਟ ਨਾਇਕ ਨੇ, ਇਹਨਾਂ ਨੇ ਇਸ ਨੂੰ ਭੁਕਤੀਵਾਦ ਵੀ ਕਿਹਾ ਸੀ। ਭੋਗਵਾਦ ਜਿਹੜਾ ਸੀ, ਦਰਸ਼ਕਾਂ ਦੁਆਰਾ ਰਸ ਨੂੰ ਮਾਣਨ ਦੀ ਸ਼ਕਤੀ ਹੁੰਦੀ ਹੈ, ਯਾਨੀ ਕਿ ਜਿਵੇਂ ਅਸੀਂ ਕਿਸੇ ਚੀਜ਼ ਨੂੰ ਭੋਗ ਰਹੇ ਹੁੰਦੇ ਨਾ, ਭੋਗਣਾ ਮਤਲਬ ਕਿ ਕਹਿ ਸਕਦੇ ਹੋ ਕਿ ਰਸ ਨੂੰ ਮਾਣਨ ਦੀ ਸ਼ਕਤੀ ਭੋਗਵਾਦ ਦੇ ਵਿੱਚ ਜਾਂਦੀ ਹੈ। ਤੋ ਇਹ ਭੋਗਵਾਦ ਸਿਰਫ ਇੰਨਾ ਜਿਹਾ ਹੈਗਾ ਸੀ, ਸਿੰਪਲ ਜਿਹਾ, ਬਹੁਤ ਇਸ ਦੇ ਵਿੱਚ ਨਾ ਘੁਮਾ ਫਿਰਾ ਕੇ ਫਿਰ ਉਹ ਗੱਲਾਂ ਦੱਸੀਆਂ ਸੀ। ਸੋ ਦੋ ਲਾਈਨਾਂ ਸਿਰਫ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਭੋਗਵਾਦ ਕੀ ਹੈ, ਰਸ ਨੂੰ ਮਾਣਨ ਦੀ ਸ਼ਕਤੀ ਹੁੰਦੀ ਹੈ ਭੋਗਵਾਦ। ਤੇ ਲਾਸਟ ਇਸ ਦੇ ਵਿੱਚ ਸਾਨੂੰ ਮਿਲਦਾ ਹੈਗਾ ਵਾ ਜਿਹੜਾ ਅਭਿਵਿਅਕਤੀਵਾਦ। ਹੁਣ ਅਭਿਵਿਅਕਤੀ, ਵਿਅਕਤੀ ਦਾ ਮਤਲਬ ਕੀ ਹੋ ਜਾਂਦਾ ਇਸ ਦੇ ਵਿੱਚ ਕਿ ਵਿਅਕਤੀ ਦੇ ਦੁਆਰਾ। ਸੋ ਇਹ ਜਿਹੜਾ ਦਿੱਤਾ ਸੀ ਸਾਨੂੰ ਸਿਧਾਂਤ, ਇਹ ਅਭਿਨਵ ਗੁਪਤ ਨੇ ਦਿੱਤਾ ਸੀ। ਉਹਨਾਂ ਦੇ ਮੁਤਾਬਕ ਹੀ ਹੈਗਾ ਸੀ ਕਿ ਮਨ ਜਿਸ ਅਨੁਸਾਰ ਸਥਾਈ ਭਾਵ ਮਨੁੱਖ ਦੇ ਹਿਰਦੇ ਦੇ ਵਿੱਚ ਵਸੇ ਹੁੰਦੇ ਨੇ ਤੇ ਕਈ ਕਾਰਨਾਂ ਕਰਕੇ ਉਹ ਬਾਹਰ ਨਿਕਲਦੇ ਨੇ, ਤੇ ਇਹ ਕੀ ਹੁੰਦਾ ਵਾ? ਅਭਿਵਿਅਕਤੀਵਾਦ ਹੁੰਦਾ। ਮਤਲਬ ਕੋਈ ਇਸ ਤਰੀਕੇ ਦੀ, ਹੁਣ ਬੰਦਾ ਸ਼ੁਰੂ ਤੋਂ ਜਿਹੜਾ ਸ਼ਾਂਤ ਰਹਿੰਦਾ, ਹੁਣ ਮੇਰੀ ਐਗਜ਼ਾਮਪਲ ਲੈ ਲਓ, ਮੈਂ ਸ਼ੁਰੂ ਤੋਂ ਬੜੀ ਸ਼ਾਂਤ ਜਿਹੀ ਜਾਂਦੀ ਸੀ ਕਲਾਸ ਫਸਟ ਤੋਂ ਲੈ ਕੇ 10th ਤੱਕ, ਬਟ ਮੇਰੇ ਅੰਦਰ ਇੱਕ ਚੀਜ਼ ਦੱਬੀ ਹੁੰਦੀ ਸੀ ਕਿ ਮੈਂ ਲੜਨਾ ਹੈ, ਕਿਉਂਕਿ ਚੀਜ਼ਾਂ ਹੁੰਦੀਆਂ ਨਾ, ਬੜੀ ਫੇਸ ਕੀਤੀਆਂ ਹੁੰਦੀਆਂ ਨੇ ਤੁਸੀਂ ਲਾਈਫ ਦੇ ਵਿੱਚ, ਤੇ ਕਿਤੇ ਨਾ ਕਿਤੇ ਫਿਰ ਉਹ ਬੰਦੇ ਦੇ ਅੰਦਰੋਂ ਬਾਹਰ ਨਿਕਲ ਹੀ ਪੈਂਦੇ ਨੇ। ਤੇ ਉਹ ਨਿਕਲੇ, ਬੜੇ ਬੁਰੀ ਤਰੀਕੇ ਨਾਲ ਨਿਕਲੇ ਇੱਕ ਟਾਈਮ ਤੇ। ਸੋ ਇਹੋ ਹੁੰਦਾ ਹੈ ਕਿ ਅਭਿਵਿਅਕਤੀ ਮਤਲਬ ਪਰਸਨ ਦੇ ਅੰਦਰ ਬਹੁਤ ਸਾਰੇ ਭਾਵ ਹੁੰਦੇ ਹਨ, ਉਹਨੂੰ ਉਹ ਬਾਹਰ ਕੱਢਣਾ ਚਾਹੁੰਦਾ ਹੈ, ਤੇ ਜੋ ਕਿ ਇੱਕ ਟਾਈਮ ਸਿਰ ਹੀ ਜਦੋਂ ਉਸਦੇ ਸਾਹਮਣੇ ਕੁਝ ਇਹੋ ਜਿਹੀ ਚੀਜ਼ ਇੱਕ ਹੋ ਰਹੀ ਹੁੰਦੀ ਹੈ ਤਾਂ ਉਦੋਂ ਹੀ ਉਹਦੇ ਬਾਹਰ ਜਦੋਂ ਨਿਕਲਦੇ ਨੇ। ਤੇ ਇਹ ਕੀ ਹੁੰਦਾ ਵਾ? ਅਭਿਵਿਅਕਤੀ ਵਾ, ਮਤਲਬ ਵਿਅਕਤੀ ਦੇ ਅੰਦਰ ਇਹ ਚੀਜ਼ਾਂ ਛੁਪੀਆਂ ਹੁੰਦੀਆਂ ਨੇ। ਸੋ ਇਹ ਜਿਹੜਾ ਹੈਗਾ ਸੀ ਸਾਡੇ ਕੋਲ ਅਭਿਵਿਅਕਤੀ ਵਾ ਸੀ। ਸੋ ਸਿੰਪਲ ਸੀ ਰਸ। ਮੇਨ ਤੁਹਾਨੂੰ ਇਸ ਦੇ ਵਿੱਚ ਹੋਣਾ ਚਾਹੀਦਾ ਹੈ ਸਥਾਈ ਭਾਵ, ਸੰਚਾਰੀ ਭਾਵ ਕੀ ਹੁੰਦੇ ਨੇ। ਸਿੰਪਲ ਇਹ ਚੀਜ਼ਾਂ ਇੰਨੀਆਂ ਔਖੀਆਂ ਨਹੀਂ ਹੈਗੀਆਂ। ਸਥਾਈ ਭਾਵ ਹੁੰਦਾ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪਹਿਲਾਂ ਤੁਹਾਡੇ ਰਿਐਕਸ਼ਨ ਜਿਹੜੇ ਨਿਕਲਦੇ ਗਏ ਨੇ, ਜਿਵੇਂ ਪ੍ਰੇਮ, ਕਰੁਣਾ, ਇਹੋ ਜਿਹੀ ਚੀਜ਼ਾਂ ਦੇ ਵਿੱਚ ਹਾਸਾ ਆਉਂਦਾ ਤੁਹਾਨੂੰ ਜਾਂ ਤੁਹਾਨੂੰ ਕ੍ਰੋਧ ਆਉਂਦਾ ਹੈ। ਸੋ ਅਨੁਭਵ ਹੁੰਦੇ ਨੇ ਕਿ ਸਥਾਈ ਭਾਵ ਦੇ ਕਾਰਜ ਹੁੰਦੇ ਨੇ, ਜਿਹਦੇ ਨਾਲ ਕੀ ਹੁੰਦਾ ਹੈ ਕਿ ਕਹਿ ਸਕਦੇ ਹੋ ਤੁਸੀਂ ਭਾਵ ਜਿਹੜੇ ਤੁਹਾਡੇ ਅੰਦਰੋਂ ਨਿਕਲਦੇ, ਮਤਲਬ ਕਹਿ ਸਕਦੇ ਹੋ ਫਸਟ ਇੰਪ੍ਰੈਸ਼ਨ ਤੋਂ ਬਾਅਦ ਜਿਹੜਾ ਦੂਸਰਾ ਤੁਹਾਡਾ ਇੰਪ੍ਰੈਸ਼ਨ ਨਿਕਲ ਕੇ ਆਉਂਦਾ ਹੈ ਨਾ, ਉਹ ਅਨੁਭਵ ਦੇ ਵਿੱਚ ਜਾਂਦਾ ਹੈ। ਤੇ ਸੰਚਾਰੀ ਭਾਵ ਜਿਹੜੇ ਹੁੰਦੇ ਨੇ ਉਹ ਸਥਾਈ ਭਾਵ ਨੂੰ ਜਗਾਉਣ ਦੇ ਵਿੱਚ ਹੈਲਪ ਕਰਦੇ ਨੇ, ਬਟ ਕੀ ਹੁੰਦੇ ਨੇ, ਫਟਾਫਟ ਉਹ ਕੀ ਹੁੰਦੇ ਨੇ, ਖਤਮ ਹੋ ਜਾਂਦੇ ਨੇ। ਸੋ ਇਸ ਤੋਂ ਇਲਾਵਾ ਅਗਰ ਤੁਸੀਂ ਯਾਦ ਰੱਖਣੇ ਨੇ ਕਿਹੜੇ ਕਿਹੜੇ ਅੱਗੋਂ ਭਾਵ ਹੈਗੇ ਨੇ, ਤੇ ਇਹ ਜ਼ਿਆਦਾਤਰ ਤੁਹਾਨੂੰ ਪਤਾ ਕੀ ਆਉਂਦਾ ਹੈ, ਇਹ ਕੁਐਸਚਨ ਕਿਸ ਤਰੀਕੇ ਨਾਲ ਆਉਂਦੇ ਨੇ, ਇਹ ਵੀ ਦੱਸ ਦਿੰਦੀ ਹਾਂ ਕਿ ਤੁਹਾਨੂੰ ਕਵਿਤਾ ਦੀਆਂ ਲਾਈਨਾਂ ਦੇ ਦਿੱਤੀਆਂ ਜਾਣਗੀਆਂ ਤੇ ਉਸ ਦੇ ਵਿੱਚ ਤੁਹਾਨੂੰ ਇਹ ਦੇਖਣਾ ਹੋਏਗਾ ਕਿ ਕਿਹੜਾ ਇਸ ਦੇ ਵਿੱਚ ਰਸ ਜਿਹੜਾ ਹੈ ਉਹ ਇੱਥੇ ਪਾਇਆ ਹੋਇਆ ਹੈ, ਤੇ ਉਹ ਤੁਹਾਨੂੰ ਕਵਿਤਾ ਪੜ੍ਹ ਕੇ ਹੀ ਪਤਾ ਲੱਗ ਸਕਦਾ। ਜ਼ਿਆਦਾਤਰ ਸ਼ਿੰਗਾਰ ਰਸ ਦੇ ਵਿੱਚ ਨਾ ਥੋੜ੍ਹਾ ਜਿਹਾ ਕਨਫਿਊਜ਼ਨ ਦਾ ਹੋ ਜਾਂਦਾ ਹੈ, ਕਰੁਣਾ, ਗੁੱਸੇ ਵਾਲੇ, ਕ੍ਰੋਧ ਵਾਲੇ, ਇਹ ਬੜੀ ਈਜ਼ੀ ਵੇ ਦੇ ਵਿੱਚ ਘ੍ਰਿਣਾ ਵਾਲੇ ਨਾ ਫੜੇ ਜਾਂਦੇ ਨੇ। ਮੇਨ ਗੱਲ ਕਿੱਥੇ ਆਉਂਦੀ ਹੈ? ਮੇਨ ਗੱਲ ਆਉਂਦੀ ਇੱਕ ਸ਼ਾਂਤ ਵਾਲੇ ਤੇ ਤੇ ਇੱਕ ਸ਼ਿੰਗਾਰ ਵਾਲੇ ਤੇ। ਇਹ ਦੋਨੇ ਜਿਹੜੇ ਰਸ ਹੈਗੇ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਲੱਭਣਾ ਟ੍ਰਿਕੀ ਹੁੰਦਾ ਹੈ, ਬਟ ਮੇਨ ਜ਼ਿਆਦਾ ਸ਼ਿੰਗਾਰ ਵਾਲੇ ਨੂੰ ਟ੍ਰਿਕੀ ਹੁੰਦਾ ਹੈ। ਸੋ ਸ਼ਿੰਗਾਰ ਵਾਲੇ ਦੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਇਹ ਕਵਿਤਾ ਦੀਆਂ ਲਾਈਨਾਂ ਜਿਹੜੀਆਂ ਹੋਣਗੀਆਂ ਉਹਨੂੰ ਪੜ੍ਹੋ, ਕੋਈ ਵੀ ਜਿਹੜੀਆਂ ਤੁਹਾਨੂੰ ਇੱਥੇ ਐਜ਼ ਐਗਜ਼ਾਮਪਲ ਦਿੱਤੀਆਂ ਹੋਣਗੀਆਂ। ਹੁਣ ਇੱਥੇ ਐਗਜ਼ਾਮਪਲ ਮੈਂ ਨਹੀਂ ਦੇ ਸਕੀ ਕਿਉਂਕਿ ਬਹੁਤ ਵੱਡਾ ਹੋ ਜਾਣਾ ਸੀ, ਬਟ ਮੇਰੇ ਕੋਲ ਪਏ ਹੋਏ ਨੇ ਜਿਹਦੇ ਵਿੱਚ ਐਗਜ਼ਾਮਪਲ ਦੇ ਥਰੂ ਦੱਸਿਆ ਹੋਏ ਨੇ, ਸੋ ਮੈਂ ਉਹ ਵੀ ਤੁਹਾਨੂੰ ਕਿਸੇ ਟਾਈਮ ਜਿਹੜਾ ਹੈਗਾ ਵਾ ਸ਼ਾਇਦ ਅਗਲੀ ਵੀਡੀਓਜ਼ ਦੇ ਵਿੱਚ ਹੋ ਸਕੇ ਤਾਂ ਉਹ ਕਰਵਾਵਾਂਗੀ। ਤੇ ਉਹਦੇ ਵਿੱਚ ਇਹ ਹੋਏਗਾ ਕਿ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੀ ਕਵਿਤਾ ਦੇ ਵਿੱਚ ਕਿਸ ਤਰੀਕੇ ਨਾਲ ਦਿੱਤੇ ਹੋਏ ਨੇ, ਤੇ ਬੜੇ ਫਟਾਫਟ ਤੁਸੀਂ ਉਸ ਪੁਆਇੰਟ ਨੂੰ ਕੈਰੀ ਕਰ ਸਕਦੇ ਹੋ। ਤੇ ਕੁਐਸਚਨ ਵੀ ਤੁਹਾਨੂੰ ਇਸੇ ਤਰੀਕੇ ਨਾਲ ਆਉਣਗੇ, ਤੇ ਸਿੰਪਲ ਇਹ ਨਹੀਂ ਆ ਜਾਏਗਾ ਕਿ ਇਹਦਾ ਕੀ ਹੋਏਗਾ ਸਥਾਈ ਭਾਵ, ਜਾਂ ਤਾਂ ਤੁਹਾਨੂੰ ਇਹ ਆਏਗਾ ਕਿ ਜਿਹੜੇ ਤੁਹਾਨੂੰ ਆਚਾਰੀਆ ਦਿੱਤੇ ਗਏ ਨੇ ਉਹਨਾਂ ਨੇ ਕਿਹੜੇ ਕਿਹੜੇ ਜਿਹੜਾ ਰਸ ਹੈਗਾ ਵਾ ਜਾਂ ਕਿੰਨੇ ਉਹਨੂੰ ਸਪੋਰਟ ਕੀਤਾ ਸੀ ਰਸ ਨੂੰ, ਇਸ ਤਰੀਕੇ ਦੇ ਕੁਛ, ਠੀਕ ਹੈ। ਸੋ ਬਾਕੀ ਜਿਹੜਾ ਹੋਏਗਾ ਅਸੀਂ ਅੱਗੇ ਕਰਾਂਗੇ, ਅੱਗੋਂ ਵੀਡੀਓ ਆਏਗੀ ਅਲੰਕਾਰ ਦੇ ਬਾਰੇ ਪੜਾਂਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਅੱਗੇ ਅੱਗੇ ਵਧਦੇ ਜਾਵਾਂਗੇ। ਸੋ ਵੀਡੀਓ ਦੇਖਦੇ ਰਹੋ, ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ ਅਗਰ ਤੁਹਾਨੂੰ ਅੱਛੀ ਲੱਗੇ। ਓਕੇ ਜੀ, ਬਾਏ ਬਾਏ।